ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਕਾਇਮ ਹੈ ਜੀ। ਤੇ ਅੱਜ ਸਵੇਰ ਸਵੇਰ ਹੋ ਗਿਆ ਨੁਕਸਾਨ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਕਰਦੇ ਹਾਂ ਸਾਂਝੀ। ਤੇ ਇਹ ਬੱਚੇ ਨੂੰ ਅਟੈਕ ਆ ਗਿਆ ਖੜ੍ਹੇ ਖੜ੍ਹੇ ਨੂੰ ਇੱਕਦਮ। ਵਧੀਆ ਦੁੱਧ ਦੁੱਧ ਵੀ ਪੀਤਾ ਸੀ, ਠੀਕ ਹੈ, ਚੁੰਗਣੀ ਚੁੰਗਣੀ ਚੁੰਘ ਕੇ ਤੇ ਬਸ ਇੱਕਦਮ ਹੀ ਥੋੜ੍ਹੇ ਟਾਈਮ 'ਚ ਵੀ 20-25 ਮਿੰਟਾਂ ਤੋਂ ਬਾਅਦ ਤਾਂ ਇਹਨੇ ਰਿੰਗਣਾ ਜਿਹਾ ਸਟਾਰਟ ਕੀਤਾ, ਸਾਰੇ ਪਸ਼ੂ ਪਸ਼ੂ ਖੜ੍ਹੇ ਹੋ ਗਏ, ਉਹਨਾਂ ਨੇ ਡਾਟ ਪਾਤਾ। ਤੇ ਉੱਧਰੋਂ ਗਾਂ ਕੱਲੀ ਚੋਈ ਜਾਂਦੇ ਸੀ ਉਦੋਂ ਤੜਕੇ, ਤੇ ਜੋ ਡਾਟ ਪਾਤਾ ਸਾਰੇ ਪਸ਼ੂਆਂ ਨੇ ਖੜ੍ਹੇ ਹੋਏ, ਤਾਂ ਬਾਅਦ 'ਚ ਪਤਾ ਲੱਗਿਆ ਵੀ ਆਹ ਕੱਟਾ ਡਿੱਗ ਪਿਆ। ਫਿਰ ਬਸ ਜੀਭਾਂ ਜਿਹੀਆਂ ਕੱਢਣ ਲੱਗ ਗਿਆ, ਬਸ ਮੂੰਹ ਜਿਹਾ ਅੱਡ ਕੇ ਚਾਰ ਪੰਜ ਵਾਰੀ 'ਚ ਬਸ ਇੱਕੇ ਦਮ ਹੀ ਵਿਚਾਰਾ ਚੱਲ ਗਿਆ। ਤਾਂ ਇਹ ਛੋਟੀ ਨਾਗਣੀ ਵਾਲਾ ਸੀ, ਜਿਹੜੀ ਹੁਣ ਮੇਲੇ ਤੇ ਜਾ ਕੇ ਆਏ ਸੀ, ਤਾਂ ਦੁੱਧ ਚਵਾਈ ਚੱਲ ਗਏ ਸੀਗੇ ਵੀ ਚੱਲ ਦੁੱਧ ਚਵਾ ਆਵਾਂਗੇ, ਉਹਦਾ ਸੀਗਾ ਇਹ। ਤੇ ਇਹ ਚੱਲ ਗਿਆ। ਤਾਂ ਆਹ ਪਿਆ ਦਾ ਭੌਰ ਕਲੀ ਵਾਲਾ ਰੱਸਾ, ਆਹ ਦੇ ਇੱਥੇ ਹੀ ਪਿਆ। ਆਹ ਦੇਖ ਲਓ, ਆਹ ਪਟਾ ਖੋਲ੍ਹਤਾ ਇਹਦਾ, ਰੱਸਾ ਖੋਲ੍ਹਤਾ ਦੇ। ਕੋਈ ਐਂ ਵੀ ਨਹੀਂ, ਗਲ ਗੁਲ ਘੁੱਟਣ ਵਾਲਾ ਤਾਂ ਚਾਂਸ ਹੀ ਨਹੀਂ ਹੁੰਦਾ, ਤੁਹਾਨੂੰ ਪਤਾ ਹੀ ਹੈ। ਤੇ ਇਹ ਐਸ ਲੋਟ ਇਹਦੇ ਨਾਲ ਵਿਚਾਰੇ ਨਾਲ ਘਟਨਾ ਘਟ ਗਈ। ਤੇ ਇਹ ਖੜ੍ਹੀ ਹੈ ਝੋਟੀ, ਖੈਰ ਇਹਨੂੰ ਤਾਂ ਨਹੀਂ ਹਜੇ ਪਤਾ ਵੀ ਕੀ ਚੱਕਰ ਹੈ। ਤੇ ਊਂ ਵੈਸੇ ਛੱਡਦੇ ਛੁੱਡਦੇ ਹੈ ਨਹੀਂ, ਪਰ ਇਹ ਮਗਰ ਜ਼ਰੂਰ ਖੜਾਉਂਦੀ ਹੈ, ਤਾਂ ਫਿਰ ਪਤਾ ਲੱਗੂਗਾ। ਬਾਕੀ ਹੱਥ ਨੇ ਵੀ ਬਾਹਲਾ ਕਰਦੀ ਨਹੀਂ ਇਹ, ਊਂ ਵੀ ਪਾਸੇ ਕਰ ਦਿੰਦੇ ਸੀ। ਤਾਂ ਹੁਣ ਚਲੋ ਫਿਰ ਦੇਖਦੇ ਹਾਂ ਹੱਥ ਨੇ ਬਾਅਦ ਘਟ ਗਈ ਹੈ। ਇਹਦੀ ਧਾਰ ਕੱਢ ਦਿੰਦਾ ਪਵਨ, ਜੇ ਤੂੰ ਧਾਰ ਕੱਢਦਾ ਨਾ ਤੇ ਤੂੰ ਬਸ ਸਮਝ ਲਿਆ ਕਰ ਵੀ ਆਪਾਂ ਗੁੜ ਧਾਰ ਤੋਂ ਬਾਅਦ ਜਾਂ ਇੱਕ ਟਾਈਮ ਖੰਡ ਪਾਉਣੀ ਪਾਉਣੀ ਹੈ ਨਾ। ਇਹਨੂੰ ਮਾੜਾ ਜਿਹਾ ਹੁਣ ਨਾ ਜੇ ਕਟਰੂ ਦਾ ਮਾੜਾ ਮੋਟਾ ਤਰੇਵਾਂ ਕਰੂ ਤਾਂ ਇਹਨੂੰ ਜੋਸ਼ ਜ਼ਿਆਦਾ ਦੇ ਦਿਓ ਤੇ ਦੁੱਧ ਨਾ ਟੁੱਟ ਜੇ। ਤੇ ਹੋਰ ਸੁਣਾ, ਬਿੱਲੋ ਵਧੀਆ ਚੱਲੀ ਜਾਂਦੀ ਹੈ ਹਨਾ। ਤੇ ਬਸ ਇਹਦੀ ਕੱਟੀ ਵੀ ਹੁਣ ਨਾ ਚੁੰਗਣੀ ਤੇ ਲਾ ਲਓ ਪਵਨ, ਰਾਤ ਨਾਲ ਦਾ ਹੁਣ ਸਾਰਾ ਦੁੱਧ ਮਿਣਿਆ ਕਰਾਂਗੇ, ਫਿਰ ਇਹਦੀ ਚਵਾਈ ਚੁਈ ਕਰਵਾ ਦਾਂਗੇ। ਥੋੜ੍ਹੀ ਜਿਹੀ ਲਿੱਸੀ ਹੋਣ ਲੱਗ ਗਈ। ਤੇ ਉਹ ਆਇਆ ਨਹੀਂ ਤੇਜੀ ਹਜੇ? ਤੇ ਮੀਣੀ ਕਿਵੇਂ? ਮੀਣੀ ਦੀ ਤਾਰ ਤੂਰ ਤਾਂ ਨਹੀਂ ਅੱਜ? ਤੇ ਨਾਗਣੀ ਦੀ? ਨਾਗਣੀ ਕੇ ਵੀ ਨਹੀਂ? ਰਾਤ ਕਾ ਸੀਗਾ, ਠੀਕ ਹੈ। ਲਓ ਵੀ ਮਿੱਤਰੋ, ਇਸ ਵੇਲੇ ਚੱਲ ਪੈਂਦਾ ਸਫਾਈ ਦਾ ਕੰਮ। ਇੱਕ ਜਣਾ ਹੁਣ ਨਵ੍ਹਾਈ ਜਾਊ ਮੂਹਰੇ, ਇੱਕ ਜਣਾ ਬਾਹਰ ਕੱਢੀ ਜਾਊਗਾ ਤੇ ਨਾਲ ਦੀ ਨਾਲ ਹੀ ਪਸ਼ੂ ਬਾਹਰ ਪੈ ਜਾਂਦੇ ਆ ਸੌਂਕਾ ਦੇ। ਤੇ ਹੁਣ ਵਾਲਾ ਜਿਹੜਾ ਮੌਸਮ ਵਧੀਆ। ਤੇ ਇੱਧਰਲੇ ਪਾਸੇ ਦੇਖੋ, ਉਹ ਕੱਟੇ ਨੇ ਦੇਖਣਾ ਨਹੀਂ ਸੀ ਆਪਦਾ ਉਹਦੇ ਵਾਂਗੂ ਘੇਰਾ, ਠੀਕ ਹੈ। ਹਰੇ ਹੁਣ ਪੂਰਾ ਵਧੀਆ ਦੇ ਆ ਪਾਈਪਾਂ ਬਣ ਗਈਆਂ। ਆ ਐਂਟਰੀ ਹੈ ਇੱਧਰਲੇ ਬਾਹਰ ਵਾਲੇ ਪਸ਼ੂ ਇੱਥੋਂ ਹੀ ਲੰਘਿਆ ਕਰਨਗੇ, ਵੀ ਸਲੋ ਵੀ ਹੋ ਜਾ ਕਰਨਗੇ ਇੱਧਰ ਦੀ, ਇੱਧਰਲੇ ਬਾਹਰ ਵਾਲੇ ਇੱਥੋਂ ਦੀ। ਜਿਵੇਂ ਇੱਥੇ ਜਿੱਥੇ ਪਿਆ ਅੱਜ ਵਿਚਾਰਾ ਮਰਿਆ ਹੋਇਆ ਪੈ ਗਿਆ, ਤੇ ਨਹੀਂ ਫਿਰ ਇਹਨੇ ਜਿਉਂਦੇ ਨੇ ਖੇਡਣਾ ਸੀ। ਤੇ ਅੱਜ ਕੰਮ ਚੱਲੀ ਜਾਂਦਾ ਹੁਣ। ਆਹ ਰਾਤ ਪਾਈਪਾਂ ਇਹ ਲਾਤੀਆਂ ਤੇ ਅੱਜ ਦੂਜੀਆਂ ਇੱਧਰ ਲੱਗਣੀਆਂ। ਆਹ ਸਾਰਾ ਪੋਰਸ਼ਨ ਉਹ ਦੋ ਕੌਲਿਆਂ ਦੇ ਵਿੱਚ ਕਟਰੂਆਂ ਦੀ ਹੈ।
ਠੀਕ ਹੈ, ਕਟਰੂਆਂ ਥੋੜ੍ਹਾ ਜਿਹਾ ਅੰਦਰੋਂ ਜੁੜਦਾ ਕਰ ਦਾਂਗੇ ਨਾਲ ਵੀ ਇੱਥੇ ਖੇਡੀ ਖੂਡੀ ਜਾਣਗੇ, ਡੋਂਗੇ ਡੂੰਗੇ ਲਾ ਦੇਣਗੇ। ਮੈਂ ਹੁਣ ਥੋੜ੍ਹਾ ਜਿਹਾ ਕਟਰੂ ਐ ਤੇ ਇਹਨਾਂ ਦਾ ਕੇਅਰ ਘੱਟ ਹੋਈ, ਅੰਦਰਲੇ ਘਰੇ ਵਾਲੀ ਸੀ। ਫਿਰ ਮੈਂ ਕਿਹਾ ਕਟਰੂ ਛੱਡਣ ਵਾਲੀ ਬਣਾਈਏ। ਉਧਰਲੇ ਪਾਸੇ ਨਾ ਕਟਰੂ ਜਦੋਂ ਛੱਡਦੇ ਆ, ਉਧਰਲੇ ਪਾਸੇ ਦੂਜਾ ਪਾਈਪਾਂ ਖੁੱਲ੍ਹੀਆਂ, ਛੋਟਾ ਬੱਚਾ ਨਿਕਲ ਨੁਕਲ ਜਾਂਦਾ, ਤਾਂ ਉਦੋਂ ਫੇਰ ਛੋਟੇ ਬੱਚੇ ਦੇ ਵਿਚਾਰੇ ਦੇ ਉਹ ਕਰ ਦਿੰਦੇ ਕਈ ਵਾਰੀ। ਤਾਂ ਹੁਣ ਆਏ ਆ ਵੀ ਇੱਥੇ ਇਸ ਪੰਪਾਂ ਦੇ ਵਿੱਚ ਵਧੀਆ। ਬਾਕੀ ਤੁਹਾਨੂੰ ਦੱਸਾਂਗੇ, ਅਪਡੇਟ ਦਿੰਦੇ ਰਹਾਂਗੇ, ਛੋਟਾ ਛੋਟਾ ਬਲੌਗ ਬਣਾਉਂਦੇ ਰਹਾਂਗੇ, 3-4 ਮਿੰਟਾਂ ਦਾ ਜਿਹੜਾ ਸਾਰਾ ਕੰਮ ਹੈ। ਤਾਂ ਠੀਕ ਆ ਜੀ। ਤੇ ਮੈਂ ਕਿਹਾ ਚਲੋ ਸਾਂਝੀ ਕਰੀਏ, ਕਹਿੰਦੇ ਹੁੰਦੇ ਆ ਜੋ ਲਿਖਿਆ ਦੇਣਾ ਤਾਂ ਭਗਵਾਨ ਨੇ, ਪਰ ਇੰਨਾ ਕੁ ਦੁੱਖ ਜ਼ਰੂਰ ਹੁੰਦਾ ਹੁਣ ਜਿਵੇਂ 1.5-2 ਲੱਖ ਦਾ ਕੱਟਾ ਸੀ, ਕਿਉਂਕਿ ਬੜੀ ਚੰਗੀ ਲੈਣ ਦਾ ਸੀਗਾ। ਤਾਂ ਜੋ ਵੀ ਮਨਜ਼ੂਰ ਦਾਤੇ ਨੂੰ। ਦੇਖੋ ਆਪਾਂ ਤਾਂ ਇਹੀ ਕਹਿ ਦਿੰਦੇ ਹੁੰਦੇ ਆ ਵੀ ਜ਼ਿੰਦਗੀ ਦਾ ਕੋਈ ਪਤਾ ਨਹੀਂ ਹੁੰਦਾ, ਹੱਸ ਕੇ ਖੇਡ ਕੇ ਹੈਂ ਨਿਭਾ ਲਈਏ, ਉਹਦੇ ਵਰਗੀ ਰੀਸ ਨਹੀਂ। ਤੇ ਉਹ ਆਪਣੀ ਇੱਕ ਜਾਮਣ ਲਾਜ਼ਮੀ ਬਚਾ ਕੇ ਰੱਖਣੀ ਆਪਾਂ ਸਾਰਿਆਂ ਨੇ। ਜਾਮਣ ਆਪਣੀ ਉਹ ਦੂਜੀ ਆ, ਉਹ ਚਿੱਟੀ ਜਾਮਣ ਆ ਉਹ। ਅੱਗੇ ਤਾਂ ਸਰ ਰਿੰਕੂ ਕਹਿੰਦਾ ਐਂ ਕਿਵੇਂ ਹੋ ਸਕਦਾ, ਮੈਂ ਨਹੀਂ, ਜਿਹੜਾ ਇਹਦਾ ਫਲ ਲੱਗਣਾ ਵਿੱਚੋਂ ਦਾ ਜਾਮਣੀ ਆ ਉਹੀ, ਤੇ ਉੱਤੋਂ ਚਿੱਟੇ ਰੰਗ ਦੀ ਹੋਊ, ਰੰਗ ਉੱਤੋਂ ਜਮਾ ਚਿੱਟਾ ਹੋਊ ਆਂਡੇ ਵਰਗਾ, ਜਦੋਂ ਖਾਵੋਗੇ ਵਿੱਚੋਂ ਜਾਮਣੀ ਹੋਊਗੀ। ਤੇ ਅੱਗੇ ਬੂਟਾ ਇਹ ਪਾਣੀ ਨੂੰ ਬਾਹਲਾ ਜਾਂਦਾ। ਚੱਲ ਮਾਇਆ ਆ ਤਾੜੋ ਮਾਇਆ ਨੂੰ, ਮੁੜ ਕੇ ਪਾਣੀ ਤੇ ਬਾਹਲਾ ਮਸਤ ਰਹਿੰਦੀ ਹੈ, ਜੰਮਾਂ ਦੀ ਠੰਡ ਹੋਵੇ। ਚੱਲ ਟੋਨੀ ਤਾੜਿਆਂ ਨੂੰ ਕਿਰਾ, ਚੱਲ ਚੱਲ ਮਾਇਆ ਆ ਲੋਹੇ ਤੇ ਨਾ ਪੈਣ ਦੇ ਪਾਣੀ ਓਏ, ਕੰਜਰ ਪਰੇ ਉਹ ਕਰਿਆ ਕਰੋ। ਚੱਲ ਚੱਲ ਮਾਇਆ, ਚੱਲ ਉਧਰ, ਚੱਲ ਉਧਰ, ਚੱਲ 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 ਪਿੰਦਰੇ ਚੱਲ। ਨਾਲੇ ਦੁਪਹਿਰੇ ਛੱਡ ਦਿਆ ਕਰੋ ਫੇਰ, ਹੁਣ ਧੁੱਪ ਹੋਣ ਲੱਗ ਗਈ ਚੰਗਾ, ਹਜੇ ਦਰਖਤ ਫੁੱਟੇ ਨਹੀਂ, ਹਜੇ ਸਾਂ ਨਹੀਂ ਬਣੀ। ਇਹਨੂੰ ਜਦੋਂ ਇੱਧਰੋਂ ਕੰਮ ਨਿਬੜਿਆ ਪਸ਼ੂ ਬਾਹਰ ਹੁੰਦਾ, ਉਦੋਂ ਬਾਅਦ ਛੱਡ ਦਿਓ। ਹਾਂ ਡੈਡੀ,
ਤਾਰਾਂ ਨੂੰ ਪਾਣੀ ਪਾ ਕੇ ਫਿਰ ਕੋਲੋਂ ਨੂੰ ਪਾ
ਇਹਨੂੰ ਪਾਉਣੇ ਹੋਰ ਆਦੇ ਟੋਏ ਬਣਾਤੇ ਉਦੋਂ ਇਹਦੇ ਚ ਇਹਨਾਂ ਨੇ।
ਪਾਈਪ ਨਾਲ ਪਾਣੀ ਪਾ ਦਿੰਦੇ।